ਸਜ਼ਾ ਦੇਣੀ ਤਿੰਨ ਸੌ ਚਾਰ ਦੀ ਮੈਨੂੰ ਦਿਓ, ਮੇਰੇ ਮੂਹਰੇ ਪੇਸ਼ ਕਰੋ, ਮੈਂ ਮਾਰੂੰਗੀ ਸਾਰੇ ਸਾਹਮਣੇ।
ਬਹਿ ਜਾਓ। ਭਾਈ ਕਹਿੰਦਾ ਇਹਦਾ ਜਜ਼ਬਾਤੀ ਹੋਣਾ।
ਮੈਂ ਕਹਿੰਦੀ ਮਾਰੋ, ਬਰਾਬਰ ਮਾਰੋ ਉਹਨੂੰ, ਅਸੀਂ ਨਹੀਂ ਕੁਛ ਕਰਨਾ ਹੈਗਾ। ਗੋਲੀ ਮਾਰੋ ਉਹਨੂੰ,
ਉਹ ਤੁਹਾਡਾ ਤੁਸੀਂ ਪਹਿਲਾਂ ਬੈਠ ਜਿੱਦਾਂ ਹੋਊਗੀ
ਕੋਈ ਨਾ ਭੈਣੇ, ਬਹਿ ਜਾ, ਜਜ਼ਬਾਤੀ ਨਾ ਹੋ।
ਇੱਕ ਪਾਦੀ
ਉਹ ਕੰਮ ਉਹ ਹੋ ਜਾਣਾ ਸੀਗਾ, ਬਹਿ ਜਾਓ।
ਸਾਡੇ ਤੁਸੀਂ ਵੀ ਕਿਸੇ ਦੇ ਭਾਈ
ਡੋਲੂ ਭਰ ਭਰ ਕੇ ਨਸ਼ਾ ਵੇਚਦੇ ਨੇ ਸਾਡੇ ਪਿੰਡ ਵਿੱਚ, ਖੁਦ ਵੇਚਦਾ ਵਾ ਨਸ਼ਾ।
ਤੁਸੀਂ ਬੈਠ ਤਾਂ ਜਾਓ ਫਿਰ।
ਥਾਣੇ 'ਚ ਬੈਠਣ ਦੀ ਲੋੜ
ਦੁੱਧ
ਕੋਈ ਨਾ, ਬਾਈ ਬਾਈ।
ਕੋਈ ਨਾ, ਸਾਰੀ ਰਾਤ ਦੇ ਖੜੇ ਹੀ ਆ, ਜਦ ਵੀ ਖੜੇ ਨੇ ਇਹ।
ਵੇਚਦੇ ਨੇ ਉਹ, ਦੁੱਧ ਦੇ ਵਿੱਚ ਡੋਲੂ ਪਾ ਪਾ ਕੇ ਲੋਕਾਂ ਨਸ਼ਾ ਵੇਚਦੇ ਨੇ ਉਹ।
ਉਹ ਚੱਲ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਬੈਠੋ ਆਰਾਮ ਨਾਲ।
ਅਸੀਂ ਨਹੀਂ ਬੈਠਣਾ।
ਰਾਮ ਨਾਲ ਭਰਾਵਾ, ਕਿਹੜਾ ਕਿਲੇ ਦਾ ਬੈਠੀ ਰਾਮ ਨਾਲ।
ਬੈਠਣਾ ਬੁੱਠਣਾ ਕੋਈ ਨਹੀਂ, ਇਹਨਾਂ ਨੂੰ ਲਿਆਓ ਇੱਥੇ, ਪੇਸ਼ ਕਰੋ ਇਹਨੂੰ।
ਤੁਹਾਡੇ ਨਾਲ ਤਾਂ ਸਾਰੇ ਹੈਗੇ ਖੜੇ, ਤੁਹਾਡੇ ਹੁਣ ਸਾਰੇ ਸਾਰੇ ਤੁਹਾਡੇ ਨਾਲ ਆ, ਤੁਹਾਡੇ ਨਾਲ ਆ ਤੁਹਾਡੇ ਸਾਰੇ ਬੰਦੇ।
ਉਹਨੂੰ ਵੀ ਮਾਰੋ, ਫੇਰ ਮਾਰਾਂਗੇ ਅਸੀਂ।
ਕੋਈ ਐ ਤਾਂ ਹੈ ਵੀ ਤੁਹਾਡੇ ਨਾਲ ਨਹੀਂ।
ਨਾਲ ਦੋ ਦਿਨ ਅੱਛਾ ਫੜਦੇ ਆ, ਫਿਰ ਤਾਂ ਛੱਡ ਦਿੰਦੇ ਆ।
ਤੇ ਜਵਾਬ
ਨਾਲ ਸਾਫ਼ ਕਰੋ। ਸਪੋਰਟ ਛੱਡ ਦੇ ਪਿੱਛੇ ਕਿਹਦਾ ਹੱਥ ਆ? ਕਿਹਦਾ ਹੱਥ ਪਿੱਛੇ? ਪਿੱਛੇ ਹੱਥ ਕਿਹਦਾ ਵਾ?
ਕੰਮ ਕੀ ਕਰਦਾ ਉਹ?
ਨਸ਼ਾ ਵੇਚਦਾ ਮੁੰਡਾ ਉਹ, ਜਿਹੜਾ ਮੇਰਾ ਭਰਾ ਮਾਰਿਆ ਵਾ।
ਜਿਹਨੇ ਇੱਕ ਮਿੰਟ ਯਾਰ।
ਜਿਹਨੇ ਮੇਰਾ ਭਰਾ ਮਾਰਿਆ, ਨਸ਼ਾ ਵੇਚਦਾ ਉਹ।
ਸ਼ਰੇਆਮ ਸਾਰੇ ਪਿੰਡਾਂ ਨੂੰ ਪਤਾ ਆ ਨਸ਼ਾ ਵੇਚਦਾ ਮੁੰਡਾ ਉਹ।
ਸਾਰੇ ਪਿੰਡ ਵਿੱਚ ਸਾਰੇ ਦੀ ਨਸ਼ਾ ਵੇਚ, ਡੋਲੂ ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ ਫੜਾ ਫੜ ਫੜਾ ਫੜਦੇ ਨੇ।
ਨਾਮ ਕੀ ਹੈ ਉਹਦਾ?
ਮੰਤਰੀ ਉਹਦਾ ਨਾਮ।
ਅਸੀਂ ਕਰ ਰਹੇ ਹਾਂ ਕਾਰਵਾਈ ਜਿਹੜੀ ਵੀ
ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਕਿਉਂ ਮਾਰਿਆ?
ਉਹ ਉਹ ਮੈਨੂੰ ਨਹੀਂ ਪਤਾ ਹੈਗਾ, ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋ ਗਈ
ਹੁਣ ਅਸੀਂ ਤਾਂ ਤੁਹਾਡੇ ਪਿੱਛੇ ਤਿੰਨ
ਕਿਉਂਕਿ ਭਾਜੀ ਮੇਰੀ ਗੱਲ ਸੁਣੋ, ਆਪਾਂ
ਮਾਰਨ ਦੀ।
ਕਾਰਵਾਈ ਅਸੀਂ ਕਦ ਕਰਾਂਗੇ?
ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ, ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ, ਠੀਕ ਹੈ?
ਪਾਣੀ ਪੂਣੀ ਪੀਓ, ਆਰਾਮ ਨਾਲ ਥਾਣੇ ਆਓ।
ਅਗਰ ਅਸੀਂ ਉੱਥੇ ਹੁੰਦੇ ਤਾਂ ਅਸੀਂ ਸਭ ਕੁਝ ਦੱਸ ਸਕਦੇ, ਅਸੀਂ ਉੱਥੇ ਨਹੀਂ ਸੀਗੇ ਜਿਵੇਂ ਸਾਨੂੰ ਦੱਸਿਆ।
ਹਾਂ, ਥਾਣੇ ਥਾਣੇ ਬਿਠਾਓ, ਕੋਈ ਗੱਲ ਨਹੀਂ।
ਤੁਸੀਂ ਕੀ ਚਾਹੁੰਦੇ ਹੋ ਹੁਣ ਇਨਸਾਫ ਕੀ ਚਾਹੁੰਦੇ ਹੋ?
ਅਹ ਮੈਂ ਇਨਸਾਫ ਇਹ ਚਾਹੁੰਦੀ ਹਾਂ, ਜਿਵੇਂ ਮੇਰੇ ਭਰਾ ਦਾ ਮਰਡਰ ਹੋਇਆ ਉਵੇਂ ਮੈਂ ਉਹਦਾ ਕਰੂੰਗੀ। ਮੇਰੇ ਤੇ ਜਿਹੜੀ ਮਰਜ਼ੀ ਧਾਰਾ ਲੱਗ ਜਾਵੇ, ਜਿਹੜੀ ਮਰਜ਼ੀ ਧਾਰਾ ਮੈਂ ਲੈਣੇ ਨੂੰ ਤਿਆਰ ਹਾਂ।
ਗੱਡੀ ਚੜਾਤੀ ਮੁੰਡੇ ਪਰ ਤਿੰਨ ਚਾਰ ਵਾਰੀ, ਡੈਥ ਹੋ ਗਈ ਉਹਦੀ ਮੁੰਡੇ ਦੀ ਔਨ the spot.
ਅੱਛਾ, ਮੁੰਡੇ ਤੇ ਹੈ।
ਪਰ ਪੁਲਿਸ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਹੁਣ ਤੁਸੀਂ ਕੀ ਗੱਲ ਤੁਸੀਂ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਚਾਹੁੰਦੇ ਵੀ ਬੰਦਾ ਬਰਾਬਰ ਪੇਸ਼ ਹੋਵੇ, ਅਸੀਂ ਬਰਾਬਰ ਮਾਰਨਾ ਉਹ। ਨਾ ਕੋਈ ਕਾਰਵਾਈ ਨਾ ਕੋਈ ਕਾਰਵਾਈ ਕਰ ਰਹੇ ਇੱਥੇ ਇਹ।
ਉਹ ਤੇ ਪਹਿਲੇ ਹੀ ਪਰਚੇ ਦਰਜ ਆ? ਉਹਦੇ ਪਹਿਲੇ ਹੀ ਪਰਚੇ ਦਰਜ ਆ ਉਹ?
ਪਹਿਲਾ ਪਰਚਾ ਦਰਜ ਹੁੰਦਾ, ਛੱਡ ਦਿੰਦੇ ਜਦੀ ਇਹ।
ਕਿੰਨੇ ਬੰਦੇ ਆ ਜੀ ਉਹ?
ਸਾਰਾ ਪ- ਪੰਜ ਛੇ ਬੰਦੇ।
ਨਹੀਂ ਨਹੀਂ, ਕਿੰਨੇ ਬੰਦੇ ਜਿਹੜੇ ਜਿਹੜੇ ਗੱਡੀ ਚੜਾਈ ਆ, ਉਹ ਕਿੰਨੇ ਬੰਦੇ ਸੀਗੇ ਉਹ?
ਉਹ ਚਾਰ ਬੰਦੇ ਨੇ ਜੀ ਉਹ।
ਹਾਂਜੀ, ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ, ਤੇ ਉਹ ਜਾਣਬੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨਾਂ ਨੂੰ, ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਾਲਤ ਮੇਰੇ ਖਿਆਲ ਸ਼ਾਇਦ ਪੀਜੀਆਈ ਨੇ ਪੀਜੀਆਈ ਨੇ ਤੇ ਇੱਕ ਦੀ ਮੌਤ ਹੋ ਗਈ ਹੈ। ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਮਤਲਬ ਇਹ ਵੀ ਜੋ ਵੀ ਬਣਦੀ ਕਾਰ ਕਾਰਵਾਈ ਹੈ ਕਰਨ ਦੀ, ਤੁਹਾਨੂੰ ਪਤਾ ਹੀ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ, ਪਹਿਲਾਂ ਵੀ ਉਹਦੇ ਉੱਪਰ ਕਈ ਪਰਚੇ ਹੈਗੇ ਨੇ, ਤੇ ਪ੍ਰਸ਼ਾਸਨ ਨੂੰ ਸਾਰਾ ਇਹੀ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਉਹ ਤੇ ਪੂਰੀ ਠੋਸ ਕਾਰਵਾਈ ਕੀਤੀ ਜਾਵੇ।
ਨਸ਼ਿਆਂ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੀ ਜੀ ਪੰਜਾਬ ਦੇ ਵਿੱਚ ਵੀ। ਮਾਛੀਵਾੜਾ ਇਲਾਕੇ ਵਿੱਚ।
ਦੇਖੋ ਜੀ, ਸਾਰੀਆਂ ਕੋਸ਼ਿਸ਼ਾਂ ਚੱਲਦੀਆਂ, ਤੁਸੀਂ ਵੀ ਨਾਲ ਹੋ। ਇੱਕ ਵੱਡਾ ਕੋਹੜ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ, ਤੇ ਸਾਡੀਆਂ ਕੋਸ਼ਿਸ਼ਾਂ ਚੱਲੀਆਂ ਨੇ ਅੱਗੇ ਵੀ, ਪਿੱਛੇ ਜਿਹੇ ਗ੍ਰਿਫਤਾਰੀ ਜ਼ਰੂਰ ਹੋਈ ਹੈ ਦੀ ਹੈ ਨਾ, ਪਰ ਇਹ ਹਟਦੇ ਨਹੀਂ ਹੈਗੇ। ਇਹ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ, ਰਲ ਕੇ ਹੀ ਹੋਣਾ, ਮਤਲਬ ਪ੍ਰਸ਼ਾਸਨ ਵੀ ਕਹਿ ਲਈਏ, ਸਾਡੇ ਵੀ ਕਹਿ ਲਈਏ।
ਐਮਐਲਏ ਸਾਹਿਬ, ਇਸ ਮਾਮਲੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪਿੱਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਕਾਫੀ ਹੋ ਚੁੱਕੇ ਨੇ,
ਬਿਲ ਬਿਲਕੁਲ ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ। ਇਹ ਦੇਖੋ, ਅਹ ਬੜੀ ਦੁੱਖ ਦਾ ਸਮਝ ਲਓ ਆਪ ਦੁੱਖ ਹੋਇਆ ਹੈ ਨਾ, ਕਿਸੇ ਪਰਿਵਾਰ 'ਚ ਜਦੋਂ ਮੈਂਬਰ ਚਲੇ ਜਾਂਦਾ।
ਦੋ ਬੱਚੀਆਂ ਨੇ।
ਅ, ਦੇਖੋ, ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਖੇੜੇ ਪਿੰਡ ਦੇ ਵਿੱਚ। ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਅ, ਦੂਸ਼ਣਬਾਜ਼ੀ ਚੱਲਦੀ ਰਹੀ ਆ, ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਣੇ ਜਿਹੜੇ ਫੱਟੜ ਨੇ, ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ, ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ, ਜਿਹੜਾ ਉੱਥੇ ਮੌਜੂਦੀ ਤੇ ਮ- ਮੌਜੂਦ ਸੀ ਆਈਓ, ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਇਹ ਬੋਲ ਕੇ ਆਇਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ, ਇੱਕ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ, ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ, ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ਬਾਜੀ ਕਾਰਨ ਮੁੰਡਾ ਮਾਰਿਆ ਗਿਆ। ਸੋ ਪਿੰਡ ਵਾਲੇ ਦੀ ਡਿਮਾਂਡ ਆ ਵੀ ਤਿੰਨ ਸੌ ਦੋ ਦਾ ਪਰਚਾ ਉਹਨਾਂ ਤੇ ਹੋਣਾ ਬਣਦਾ ਆ। ਸੋ ਇਸੇ ਰੋਸ ਵਜੋਂ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ, ਆਸ਼ਵਾਸਨ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰ ਘਰੇ ਜਾਣ, ਉਸ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪ- ਪ੍ਰਮਾਤਮਾ ਦਾ ਭਾਣਾ ਤਾਂ ਹੋ ਗਿਆ, ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਸਾਹਿਬ, ਕੀ ਹੈ ਜਿਹੜਾ ਅੱਜ ਮੁੱਦਾ ਹੋਇਆ ਇਹਦੇ ਬਾਰੇ, ਜਿਹੜੀ ਪੁਲਿਸ ਦੇ ਖਿਲਾਫ ਕਾਰਵਾਈ ਕਰ ਕਹਿੰਦੇ ਆ ਇਸ ਬਾਰੇ?
ਇਹਦੇ ਖਿਲਾਫ ਇਹ ਹੈ ਜੀ, ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਐਲੀਗੇਸ਼ਨ ਲਾਇਆ ਵੀ ਉਹਨਾਂ ਮਿਸਬਿਹੇਵ ਕੀਤਾ, ਸ਼- ਸ਼ਰਾਬੀ ਹਾਲ ਦੇ ਵਿੱਚ ਸੀ, ਉਹਨੂੰ ਮੈਂ ਇਮੀਡੀਏਟਲੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਇਨਕੁਆਰੀ ਦੇ ਸਸਪੈਂਸ਼ਨ ਦੀ ਸਿਫਾਰਸ਼ ਕਰਕੇ ਐਸਐਸਪੀ ਸਾਹਿਬ ਨੂੰ ਹੁਣੇ ਭੇਜਿਆ। ਨੰਬਰ ਇੱਕ। ਨੰਬਰ ਦੋ ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ ਅਸੀਂ ਮੌਕੇ ਤੇ ਨਹੀਂ ਸੀ, ਪਰਿਵਾਰ ਜਿੰਨੇ ਬੰਦੇ ਲਿਖਾਊਗਾ ਉਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾਂਗੇ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ।
ਕੀ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜਿਵੇਂ ਹੁਣ ਗੱਡੀ ਉਹਨਾਂ ਵਿੱਚ ਮਾਰ ਕੇ ਬੰਦੇ ਦੀ ਇੱਕ ਦੀ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ, ਦੋ ਬੰਦੇ ਇੰਜਰਡ ਹੈ। ਕੋਈ ਇਹਨਾਂ ਇਹਨਾਂ ਦੇ ਪਰਿਵਾਰਕ ਤੌਰ ਤੇ ਮੈਨੂੰ ਇਹ ਪਤਾ ਲੱਗਿਆ ਵੀ ਪਹਿਲਾਂ ਵੀ ਇੱਥੇ ਕੋਈ ਅੱਧਾ ਘੰਟਾ ਪਹਿਲਾਂ ਮਾੜੀ ਮੋਟੀ ਇਹਦੀ ਨੱਕਾ ਚੁੱਕੀ ਹੋਈ।
ਜਿਹਨਾਂ ਨੇ ਗੱਡੀ ਮਾਰੀ ਆ, ਉਹ ਬੰਦਿਆਂ ਦੇ ਕੋਈ ਪਰਚੇ ਦਰਜ ਆ ਪਹਿਲਾਂ ਜੀ?
ਇਹਦੇ
ਨਹੀਂ, ਸਾਡੇ ਸਾਹਮਣੇ ਲਿਆ ਦੋ, ਅਸਾਂ ਦਸ ਜੁੱਤੀਆਂ ਪਾ ਕੇ।
ਕੋਈ
ਕਰ ਰਹੇ।
ਨਹੀਂ ਨਹੀਂ ਉਹਦੇ ਮੰ- ਜਿਹੜੇ ਉਹਦੇ ਭਰਾ ਦੇ ਪਰਚੇ ਦਰਜ ਹੈ ਜੀ।
ਹਾਂ ਹਾਂ
ਇਹੜੇ ਰੰਜਿਸ਼ ਸੀ ਜੀ ਕੋਈ ਆਪਸ 'ਚ ਕੋਈ?
ਨਹੀਂ, ਹਜੇ ਤਾਂ ਪਰਿਵਾਰ ਦੇ ਆਈ ਆ, ਹੁਣ ਤੋਂ ਬਾਅਦ ਪਤਾ ਲੱਗੂ ਜੀ।
ਇਧਰ ਪਾਣੀ।
ਇਹ ਹੁਣ ਇਹ ਪਰਿਵਾਰ ਵਾਲੇ ਦੱਸਣਗੇ ਵੀ ਕਿੰਨੇ ਜਣੇ ਸੀ, ਜਿੰਨੇ ਜਣੇ ਆਉਣਗੇ ਉਹਨਾਂ ਦੇ ਖਿਲਾਫ ਪਰਚਾ ਦਰਜ।
ਅੱਛਾ ਜੀ,
ਅਸੀਂ ਕਾਰਵਾਈ ਲਈ ਖੜੇ ਆ ਤਾਂ ਪੋਸਟਮਾਰਟਮ ਹੋਣਾ।
ਤੁਹਾਡੇ ਵੱਲੋਂ ਕਾਰਵਾਈ?
ਤਿਆਰ ਹੀ ਆ ਜੀ, ਤਿਆਰ ਆ ਅਸੀਂ ਹਰ ਪੱਖੋਂ ਹੈਗੀ ਆ।
ਕੀ ਮਾਮਲਾ ਕੀ ਹੋਇਆ ਜੀ? ਕਿਹਦਾ ਮੁੰਡੇ ਡੈਥ ਕਿਹਦੀ ਹੋਈ ਆ?
ਕੁਲਵਿੰਦਰ ਸਿੰਘ ਆ ਜੀ।
ਜਿਹਨੇ ਮਾਰਿਆ ਕਿਹਨੇ ਜੀ ਉਹ?
ਸੋਨੂ ਸੋਨੂ ਆਈ ਚੱਕਲੀ ਮੰਗਾ ਦਾ।
ਅੱਛਾ, ਉਹਦੇ ਦੇ ਪਹਿਲੇ ਹੀ ਨਸ਼ੇ ਦੇ ਪਰਚੇ ਦਰਜ ਆ ਆਪਣੇ ਮਾਛੀਵਾੜੇ ਪੁਲਿਸ ਥਾਣੇ 'ਚ?
ਨਹੀਂ ਹੈ ਨਹੀਂ।
ਇੱਥੇ ਮਾਛੀਵਾੜੇ ਥਾਣੇ ਦੇ ਕੋਈ ਜਿਹੜੇ ਉਹਦੇ ਉਹਦੇ ਭਰਾ ਤੇ?
ਨਹੀਂ, ਮਾਛੀਵਾੜੇ ਨਹੀਂ ਹੈਗਾ। ਭਰਾ ਤੇ ਹੈ।
ਦੋਵਾਂ ਨੇ ਮਾਰੇ, ਗੱਡੀ ਲਈ ਹੈ ਕਿ ਇੱਕ ਨੇ?
ਨਹੀਂ, ਇਕੱਲਾ ਸੋਨੂ ਚਲਾ ਰਿਹਾ ਸੀ ਜਦੋਂ ਤੱਕ ਇਹਨਾਂ ਨੇ ਬਿਆਨ ਲਿਖਾਇਆ ਸਾਨੂੰ ਹੁਣ ਤੱਕ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।